ਗੁਰਦਾਸਪੁਰ ਦੇ ਪਿੰਡ ਭੁੱਲੇ ਚੱਕ ਦੇ ਵਿੱਚ ਸਾਬਕਾ ਸਰਪੰਚ ਦੇ ਸਰਕਾਰੀ ਗ੍ਰਾਂਟਾਂ ਦਾ ਧਾਂਦਲੀ ਕਰਨ ਦੇ ਇਲਜ਼ਾਮ ਮੌਜੂਦਾ ਸਰਪੰਚ ਦੇ ਵੱਲੋਂ ਲਗਾਏ ਗਏ ਹਨ। ਮੌਜੂਦਾ ਸਰਪੰਚ ਦਾ ਇਲਜ਼ਾਮ ਹੈ ਕਿ ਸਾਬਕਾ ਸਰਪੰਚ ਨੇ ਪਿੰਡ ਦੇ ਵਿੱਚ ਛੇ ਨਲਕੇ ਲਗਾਉਣ ਦੇ ਲਈ ਸਰਕਾਰੀ ਗ੍ਰਾਂਟ ਦੇ ਪੈਸੇ ਹੜਪ ਲਏ ਅਤੇ ਪਿੰਡ ਦੇ ਵਿੱਚ ਵੀ ਇੱਕ ਵੀ ਨਲਕਾ ਨਹੀਂ ਲਗਾਇਆ ਗਿਆ, ਜਦੋਂ ਕਿ ਪੰਚਾਇਤੀ ਰਿਕਾਰਡ ਦੇ ਵਿੱਚ ਪਿੰਡ ਦੇ ਛੇ ਨਲਕੇ ਲਗਾਏ ਗਏ ਹਨ। ਹਰ ਨਲਕੇ ਦੀ ਕੀਮਤ ਸੱਤਰ ਹਜ਼ਾਰ ਹੈ ਅਤੇ ਇਹ ਰਕਮ ਚੈੱਕ ਰਾਹੀਂ ਕਢਵਾਈ ਗਈ ਹੈ। ਸਰਪੰਚ ਦਾ ਇਲਜ਼ਾਮ ਹੈ ਕਿ ਪਿੰਡ ਦੇ ਐਂਟਰੀ ਪੁਆਇੰਟ ਦੇ ਯੂਥ ਕਲੱਬ ਦੇ ਵੱਲੋਂ ਇੱਕ ਨਲਕਾ ਜਿਹੜਾ ਹੈ ਲਗਵਾਇਆ ਗਿਆ ਸੀ, ਉਸ ਨੂੰ ਵੀ ਸਰਕਾਰੀ ਗ੍ਰਾਂਟ ਦੇ ਵਿੱਚ ਦਿਖਾ ਕੇ ਪੈਸੇ ਕਢਵਾ ਲਏ ਗਏ। ਉਧਰ ਜਦੋਂ ਇਸ ਸੰਬੰਧੀ ਏਡੀਸੀ ਡਿਵੈਲਪਮੈਂਟ ਗੁਰਪ੍ਰੀਤ ਸਿੰਘ ਗਿੱਲ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਹੈ ਕਿ ਇਸ ਸੰਬੰਧੀ ਲਿਖਤ ਤੌਰ ਤੇ ਹਾਲੇ ਤੱਕ ਉਸ ਨੂੰ ਕੋਈ ਸ਼ਿਕਾਇਤ ਨਹੀਂ ਆਈ ਹੈ ਅਤੇ ਜਦੋਂ ਤੱਕ ਉਹਨਾਂ ਕੋਲ ਲਿਖਤੀ ਸ਼ਿਕਾਇਤ ਆਏਗੀ ਤਾਂ ਇਸ ਮਾਮਲੇ ਦੇ ਵਿੱਚ ਕਾਰਵਾਈ ਕੀਤੀ ਜਾਏਗੀ।
ਇਸ ਤਰ੍ਹਾਂ ਸਾਹਿਬ, ਕੀ ਨਾਂ ਜੀ ਤੁਹਾਡਾ?
ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਲਖਵਿੰਦਰ ਸਿੰਘ, ਸਰਪੰਚ ਪਿੰਡ ਭੁੱਲੇ ਚੱਕ।
ਇਹ ਕੀ ਮਸਲਾ ਕੀ ਹੋਇਆ ਜੀ, ਜਿਹੜਾ ਘਪਲਾ ਤੁਸੀਂ ਕਿਹਾ ਕਿ ਜਿਹੜਾ ਹੋਇਆ ਪਿੰਡ ਦੇ ਵਿੱਚ?
ਦੇਖੋ ਜੀ, ਮਸਲਾ ਇਦਾਂ ਵਾ ਵੀ ਇਹ ਪਹਿਲੇ ਜਦੋਂ ਦੀ ਸਾਡੀ ਪੰਚਾਇਤ ਬਣੀ ਆ, ਕੁਛ ਰਿਕਾਰਡ ਦਾ ਚੱਲਣ ਡਿਆ ਸੀ ਹਫੜਾ ਦਫੜਾ। ਹੁਣ ਇਹ ਜਦੋਂ ਰਿਕਾਰਡ ਜਿਹੜਾ ਸਾਰਾ ਚੈੱਕ ਕੀਤਾ ਗਿਆ, ਇਹਦੇ ਵਿੱਚ ਸਭ ਤੋਂ ਵੱਡਾ ਹੀ ਇੱਕ ਪਿੰਡ ਦੇ ਵਿੱਚ ਛ- ਪੰਜ ਨਲਕੇ ਤੇ ਇੱਕ ਤੇ ਇੱਕ ਛੇ ਨਲਕੇ ਆ, ਜਿਹਦੀ ਕੀਮਤ ਸਤੱਤਰ ਹਜ਼ਾਰ ਪੰਜ ਸੌ ਰੁਪਏ ਸੀ ਇੱਕ ਨਲਕੇ ਦੀ। ਉਹ ਗਰਾਊਂਡ ਦੇ ਉੱਤੇ ਨਲਕਾ ਨਹੀਂ ਕੋਈ ਅਜੇ ਤੱਕ ਕਿਤੇ ਲੱਭਿਆ ਵੀ ਉਹ ਨਲਕਾ ਜਿਹੜਾ ਵਾ ਉਹ ਲੱਗਾ ਕਿੱਥੇ ਆ।
ਮੇਰਾ ਨਾਮ ਬਲਵਿੰਦਰ ਸਿੰਘ ਹੈ ਤੇ ਮੈਂ ਛੋਟਾ ਬ੍ਰਦਰ ਹਾਂ ਸਰਪੰਚ ਸਾਹਿਬ ਦਾ।
ਇਹ ਜਿਹੜਾ ਘਪਲਾ ਹੋਇਆ ਜੀ, ਇਹ ਕਿੱਦਾਂ ਪਤਾ ਲੱਗਾ ਤੁਹਾਨੂੰ?
ਅਸੀਂ ਰਿਕਾਰਡ ਤੇ ਪਹਿਲੇ ਦਾ ਅਹ, ਫਰਵਰੀ ਉਨੱਤੀ ਅਹ, ਵੀਹ ਸੌ ਤੇਈ ਚ ਮੰਗਿਆ ਸੀ ਇਹਨਾਂ ਕੋਲ ਤੇ ਚੌਵੀ ਵੀ ਆ ਗਿਆ, ਮਿਲਿਆ ਨਹੀਂ। ਆਰਟੀਆਈ ਪਾਈ ਸੀ, ਆਰਟੀਆਈ ਦੇ ਹੁਣ ਹੁਣ ਆ ਕੇ ਮਤਲਬ ਜਿਹੜਾ ਵਾ ਕਮਿਸ਼ਨਰ ਦਫ਼ਤਰ ਤੋਂ ਚੰਡੀਗੜ੍ਹ ਤੋਂ ਜਿਹੜਾ ਵਾ ਉਹ ਐਕਸ਼ਨ ਹੋਇਆ ਵਾ। ਮੇਰੇ ਖਿਆਲ ਉਹਦੇ ਮੁਤਾਬਕ ਹੀ ਸਾਨੂੰ ਜਿਹੜਾ ਪਿਛਲਾ ਜਿਹੜਾ ਰਿਕਾਰਡ ਨਹੀਂ ਮਿਲ ਰਿਹਾ, ਉਹ ਉਹਨਾਂ ਨੇ ਤਿੰਨ ਸਾਲ ਦਾ ਦਿੱਤਾ ਸਾਨੂੰ, ਵੀਹ, ਇੱਕੀ ਤੇ ਬਾਈ, ਤਿੰਨ ਸਾਲ ਦਾ ਸਾਡੇ ਕੋਲ ਰਿਕਾਰਡ ਪਹੁੰਚਿਆ ਵਾ ਤੇ ਦੋ ਸਾਲ ਦਾ ਰਿਕਾਰਡ ਜਿਹੜਾ ਵਾ ਏਡੀਸੀ ਦੀ ਗੁਰਦਾਸਪੁਰ ਦੇ ਆਫਿਸ ਦੇ ਵਿੱਚ ਉਹ ਨਿਗਰਾਨ ਦੇ ਵਿੱਚ ਉਹਨਾਂ ਨੇ ਤਲਬ ਕੀਤਾ। ਉੱਥੇ ਉਹਦੀ ਆ ਚਿੱਠੀ ਆ ਏਡੀਸੀ ਦੇ ਦਫ਼ਤਰ ਦੀ, ਜਿਹੜਾ ਇੱਕੀ ਇਹ ਜਨਵਰੀ ਨੂੰ ਸਾਢੇ ਨੌ ਵਜੇ ਏਡੀਸੀ ਸਾਹਿਬ ਨੇ ਉੱਥੇ ਆਪਣੇ ਟੇਬਲ ਤੇ ਮੰਗਾਇਆ ਸੀ, ਜਿਹੜੇ ਵੀ ਉਹਦੇ ਇੰਚਾਰਜ ਉਹਨਾਂ ਤੋਂ। ਤੇ ਉਹ ਰਿਕਾਰਡ ਦੋ ਸਾਲ ਦਾ ਸਾਡੇ ਕੋਲ ਤੇਈ ਤੇ ਚੌਵੀ ਦਾ ਅਜੇ ਪਹੁੰਚਾ ਨਹੀਂ। ਸਾਡੇ ਕੋਲ ਛੇ ਰਜਿਸਟਰ ਆਏ ਸੀ, ਜਿਹਦੀ ਆਹ ਲਿਖਤੀ ਕਾਰਵਾਈ ਹੈਗੀ ਆ ਸਾਡੇ ਕੋਲ।
ਸਾਰੇ ਗ੍ਰਾਮ ਪੰਚਾਇਤ ਭੁੱਲੇ ਚੱਕ ਦੀ ਸਰਪੰਚ ਜਿਹੜਾ ਮੌਜੂਦਾ ਨੇ ਸ਼ਿਕਾਇਤ ਕੀਤੀ ਹੈ ਵੀ ਕਰੀਬ ਡੇਢ ਕਰੋੜ ਗ੍ਰਾਂਟ ਆਈ ਹੈ, ਜਿਹਦੇ ਬਿੱਲ ਜਾਲੀ ਪਾਏ ਗਏ, ਲੇਕਿਨ ਪਿੰਡ 'ਚ ਲੱਗਾ ਕੁਝ ਨਹੀਂ। ਜਿਵੇਂ ਕਿ ਨਲਕੇ ਲਾਏ ਗਏ ਸੱਤ, ਲੇਕਿਨ ਨਲਕਾ ਉੱਥੇ ਕੋਈ ਲੱਭਦਾ ਨਹੀਂ। ਇਹਦੇ ਬਾਰੇ ਤੁਹਾਡਾ ਕੀ ਕਹਿਣਾ ਜੀ?
ਇਹ ਜਿਹੜੀ ਅਹ, ਤੁਸੀਂ ਦੱਸ ਰਿਹਾ ਜੀ, ਸਾਨੂੰ ਇਹਦੇ ਬਾਰੇ ਕੋਈ ਲਿਖਤੀ ਕੰਪਲੇਂਟ ਨਹੀਂ ਆਈ ਕਿਸੇ ਵੱਲੋਂ ਵੀ, ਔਰ ਸਾਡੇ ਕੋਲ ਜਦੋਂ ਕੰਪਲੇਂਟ ਆਊਗੀ, ਵੈਰੀਫਾਈ ਕਰਕੇ ਬਿਲਕੁਲ ਅਸੀਂ ਉਹਦੀ ਪੂਰੀ ਪੜਤਾਲ ਕਰਾਂਗੇ।
ਤੁਹਾਡੇ ਕੋਲ ਨਾ ਜਾਣ ਮੰਗੀ ਸੀ ਸਰ ਜਾਣਕਾਰੀ ਕੋਈ?
ਕਿਸ ਸੰਬੰਧ ਜੀ?
ਵੀ ਕਿ ਮਤਲਬ ਕੋਈ ਡਿਟੇਲ ਮੰਗੀ ਸੀ ਕੋਈ ਜਦੋਂ ਪ੍ਰਬੰਧ ਲੱਗਾ ਜਾਂ ਪਿੰਡ ਬਾਰੇ, ਭੁੱਲੇ ਚੱਕ ਪਿੰਡ?
ਨਹੀਂ ਨਹੀਂ ਨਹੀਂ, ਕੋਈ।